ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਿਤਾ ਕਾਲੂ ਵੀਹ ਰੁਪਈਏ ਦੇ ਕੇ ਇਉਂ ਸੁਣਾਇਆ, ਜਾ ਬੱਚਾ ਹੁਣ ਵਣਜ ਕਰਨ ਦਾ ਤੇਰਾ ਵੇਲਾ ਆਇਆ। ਹੁਣ ਹੈ ਤੇਰੀ ਉਮਰ ਸਿਆਣੀ, ਲਾਹਾ ਖੱਟ ਕੇ ਆਵੀਂ। ਖੱਤਰੀ ਪੁੱਤਰ ਹੋ ਕੇ ਬੇਟਾ, ਵੇਖੀਂ ਬਾਣ ਨਾ ਖਾਵੀਂ। ਵੀਹ ਰੁਪਈਏ ਲੈ ਕੇ ਨਾਨਕ ਤੁਰਿਆ ਹੋ ਵਪਾਰੀ, ਕਿਹੜਾ ਸੌਦਾ ਕਰੀਏ ਚੱਲ ਕੇ, ਦਿਲ ਵਿੱਚ ਗੱਲ ਵਿਚਾਰੀ। ਕੂੜਾ ਸੌਦਾ ਮੈਂ ਨਹੀਂ ਕਰਨਾ, ਨਿੱਤ ਦੇ ਘਾਟੇ ਵਾਲਾ। ਸੱਚਾ ਸੌਦਾ ਕਰ ਘਰ ਮੁੜਨਾ, ਬਣ ਕੇ ਕੁਝ ਉਜਿਆਰਾ। ਬਾਲਾ ਸਾਥੀ ਨਾਲ ਗੁਰਾਂ ਦੇ ਮੁੜ ਮੁੜ ਕੇ ਸਮਝਾਏ, ਐਸਾ ਸੌਦਾ ਕਰੀਏ ਜਿਸ ਤੋਂ ਪਿਤਾ ਰੀਝ ਗਲ ਲਾਏ। ਗੁਰੂ ਨਾਨਕ ਨੇ ਕਿਹਾ, ਬਾਲਿਆ ਵਣਜ ਕਰਾਂਗੇ ਐਸਾ, ਸਫਲ ਹੋਏਗਾ ਜਿਸ ਦੇ ਅੰਦਰ ਸਾਡਾ ਪੈਸਾ ਪੈਸਾ। ਦੋਵੇਂ ਇਉਂ ਸਲਾਹਾਂ ਕਰਦੇ ਚੂਹੜਕਾਣੇ ਜਾਂ ਆਏ। ਸੱਚੇ ਵਣਜ ਕਰਨ ਦੇ ਵੇਖੋ ਰੱਬ ਸਬੱਬ ਬਣਾਏ। ਬੈਠੇ ਸਾਧੂ ਰੱਬ ਦੇ ਪਿਆਰੇ, ਰੱਬ ਦਾ ਨਾਮ ਧਿਆਵਣ। ਜੋੜੀ ਸੁਰਤ ਪ੍ਰੇਮ ਵਸ ਹੋ ਕੇ ਗੀਤ ਪ੍ਰਭੂ ਦੇ ਗਾਵਣ। ਝੋਜੀ ਬੋਲੇ, ਆ ਬਾਲਿਆ ਸੱਚਾ ਸੌਦਾ ਕਰੀਏ, ਜਿਹੜੀ ਰਾਸ ਨਿਖੁੱਟੇ ਨਾਹੀ ਦੋਵੇਂ ਰਲ ਕੇ ਭਰੀਏ। ਝੱਕਦਾ ਝੱਕਦਾ ਬੋਲਿਆ ਬਾਲਾ, ਬਾਪੂ ਗੁੱਸੇ ਹੋਸੀ, ਜਿਸ ਥਾਂ ਵਰਨ ਚਪੇੜਾਂ ਲੱਗੀਆਂ ਉਸ ਥਾਂ ਕੌਣ ਖਲੋਸੀ। ਪਰ ਨਿਰੰਕਾਰੀ ਨਾਨਕ ਵੇਖੋ ਉਸ ਦੀ ਗੱਲ ਭੁਲਾਈ। ਸਾਧ ਮੰਡਲੀ ਅੱਗੇ ਜਾ ਕੇ ਪੂੰਜੀ ਭੇਟ ਚੜ੍ਹਾਈ। ਭਾਂਤ ਭਾਂਤ ਦਾ ਲੰਗਰ ਬਣਿਆ, ਭੋਗ ਸਾਧੂਆਂ ਲਾਇਆ। ਬਾਲਾ ਨਾਲ ਗੁਰੂ ਨਾਨਕ ਦੇ ਪਰਤਵਾਰ ਨੂੰ ਆਇਆ। ਪਰ ਨਾਨਕ ਬਾਪੂ ਤੋਂ ਡਰ ਕੇ ਲੁਕਿਆ ਰਾਹ ਦੇ ਅੰਦਰ। ਕਾਲੂ ਨੂੰ ਜਦ ਖਬਰ ਹੋਈ ਤਾਂ ਪੁੱਜਾ ਇੱਕ ਸਾਹ ਅੰਦਰ। ਮਾਰੀ ਖਿੱਚ ਚਪੇੜ ਜ਼ੋਰ ਦੀ, ਆਖੇ ਕੀ ਕਰ ਆਇਓ, ਚੰਗਾ ਲਾਹਾ ਖੱਟ ਕੇ ਆਇਓ, ਚੱਟੀ ਭਰ ਕੇ ਆਇਓ।
ਕੋਲ ਖਲੋਤੀ ਭੈਣ ਨਾਨਕੀ, ਵੇਖੇ ਵੀਰ ਚੁਪੀਤਾ। ਆਖਣ ਲੱਗੀ, ਦੱਸ ਵੇ ਵੀਰਾ, ਕੀ ਵਣਜ ਤੂੰ ਕੀਤਾ? ਨਾਨਕ ਆਖੇ, ਭੈਣ ਨਾਨਕੀ, ਖਰਾ ਵਣਜ ਕਰ ਆਇਆਂ, ਵੀਹ ਰੁਪਈਏ ਬਾਪੂ ਜੀ ਦੇ ਮੈਂ ਸੁਫਲੇ ਕਰ ਆਇਆਂ। ਭਰ ਕੇ ਨੈਣ ਨਾਨਕੀ ਰੋਈ, ਹੋਰ ਨਾ ਬਾਪੂ ਮਾਰੀਂ, ਇੱਕ ਬੀਹੀ ਕੀ ਕਈ ਬੀਹਾਂ ਵੀਰ ਮੇਰੇ ਤੋਂ ਵਾਰੀਂ। ਦੇਖੋ ਮੇਰਾ ਨਾਨਕ ਵੀਰਾ ਪ੍ਰੇਮ ਪਾਲ ਘਰ ਆਇਆ, ਤੀਰ ਲੁਕਾਈ ਭੋਲੀ ਕਹਿੰਦੀ ਰਾਸ ਗਾਲ ਘਰ ਆਇਆ। ਤੇ ਲੁਕਾਈ ਭੋਲੀ ਕਹਿੰਦੀ ਰਾਸ ਗਾਲ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।